ਨਵ ਜਨਮੇ ਬੱਚੇ ਦਾ ਆਧਾਰ ਕਾਰਡ ਕਿਵੇਂ ਬਣਦਾ ਹੈ? ਵੀਡੀਓ ਦੇਖੋ ਤੇ ਨਾਲ ਹਰ ਇੱਕ ਨਾਲ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਨਵ ਜਨਮੇ ਬੱਚੇ ਦਾ ਆਧਾਰ ਕਾਰਡ ਬਣਵਾਉਣਾ ਹੁਣ ਕਾਫੀ ਆਸਾਨ ਹੋ ਗਿਆ ਹੈ। ਨਵ ਜਨਮੇ ਬੱਚੇ ਦਾ ਆਧਾਰ ਕਾਰਡ ਕਿਵੇਂ ਬਣਦਾ ਹੈ? ਨਵ ਜਨਮੇ ਬੱਚੇ, ਉਮਰ ਪੰਜ ਸਾਲ ਤੋਂ ਘੱਟ, ਲਈ ਆਧਾਰ ਕਾਰਡ ਬਣਾਉਣ ਦੀ ਪ੍ਰਕਿਰਿਆ ਥੋੜ੍ਹੀ ਜਿਹੀ ਵੱਖਰੀ ਹੁੰਦੀ ਹੈ, ਕਿਉਂਕਿ ਉਹਨਾਂ ਦੀ ਉਂਗਲੀਆਂ ਜਾਂ ਅੱਖਾਂ ਦੀ ਸਕੈਨਿੰਗ, ਬਾਇਓਮੈਟ੍ਰਿਕ ਡਾਟਾ ਨਹੀਂ ਲੈਂਦੇ। ਪਰ ਆਧਾਰ ਕਾਰਡ ਬਣ ਜਾਂਦਾ ਹੈ, ਜੋ ਕਿ ਬਚਪਨ ਵਿੱਚ ਕਈ ਸਰਕਾਰੀ ਕੰਮਾਂ ਵਿੱਚ ਲਾਜ਼ਮੀ ਹੁੰਦਾ ਹੈ। ਕਿਹੜੇ ਦਸਤਾਵੇਜ਼ ਲੋੜੀਂਦੇ ਹਨ? ਜਨਮ ਸਰਟੀਫਿਕੇਟ, ਬਰਥ ਸਰਟੀਫਿਕੇਟ, ਬੱਚੇ ਦੀ ਜਨਮ ਮਿਤੀ ਦੀ ਪੁਸ਼ਟੀ ਲਈ। ਮਾਤਾ ਜਾਂ ਪਿਤਾ ਦਾ ਆਧਾਰ ਕਾਰਡ, ਬੱਚੇ ਦੀ ਪਛਾਣ ਅਤੇ ਪਤੇ ਦੀ ਪੁਸ਼ਟੀ ਲਈ ਮਾਤਾ ਜਾਂ ਪਿਤਾ ਵਿੱਚੋਂ ਕਿਸੇ ਇੱਕ ਦਾ ਆਧਾਰ ਕਾਰਡ ਲਾਜ਼ਮੀ ਹੈ। ਪਾਸਪੋਰਟ ਸਾਈਜ਼ ਫੋਟੋ, ਪੰਜ ਸਾਲ ਤੋਂ ਛੋਟੇ ਬੱਚੇ ਲਈ ਇੱਕ ਇੱਕ ਰੰਗੀਨ ਫੋਟੋ ਚਾਹੀਦੀ ਹੈ। ਪੰਜ ਸਾਲ ਤੋਂ ਵੱਧ ਉਮਰ ਵਾਲੇ ਬੱਚੇ ਲਈ ਅੰਗੂਠਿਆਂ ਅਤੇ ਅੱਖਾਂ ਦੀ ਸਕੈਨਿੰਗ ਵੀ ਲੈਂਦੇ ਹਨ। ਪੰਜ ਸਾਲ ਤੋਂ ਘੱਟ ਬੱਚੇ ਲਈ ਸਿਰਫ ਇੱਕ ਪਾਸਪੋਰਟ ਸਾਈਜ਼ ਫੋਟੋ ਲੱਗਦੀ ਹੈ। ਪੰਜ ਸਾਲ ਤੋਂ ਵੱਧ ਉਮਰ ਵਾਲੇ ਬੱਚਿਆਂ ਦੇ ਫਿੰਗਰਪ੍ਰਿੰਟ, ਆਇਰਿਸ ਸਕੈਨ ਅਤੇ ਫੋਟੋ ਨੂੰ ਤੁਰੰਤ ਉੱਥੇ ਹੀ ਲਿਆ ਜਾਂਦਾ ਹੈ। ਆਧਾਰ ਕਾਰਡ ਕਿੱਥੋਂ ਬਣਵਾਇਆ ਜਾ ਸਕਦਾ ਹੈ? ਨਜ਼ਦੀਕੀ ਆਧਾਰ ਸੇਵਾ ਕੇਂਦਰ, ਆਧਾਰ ਇਨਰੋਲਮੈਂਟ ਸੈਂਟਰ ਜਾਂ ਪੋਸਟ ਆਫਿਸ ਜਾਂ ਬੈਂਕ ਬ੍ਰਾਂਚ ਜਿੱਥੇ ਆਧਾਰ ਬਣਦਾ ਹੈ। U I D A I the website ਤੋਂ ਆਪਣੇ ਇਲਾਕੇ ਦੇ ਸੈਂਟਰ ਦੀ ਜਾਣਕਾਰੀ ਲੈ ਸਕਦੇ ਹੋ। ਪ੍ਰਕਿਰਿਆ ਅ ਪ੍ਰੋਸੈਸ। ਆਧਾਰ ਕੇਂਦਰ ਤੇ ਜਾਓ, ਫਾਰਮ ਭਰੋ ਅਤੇ ਜਨਮ ਸਰਟੀਫਿਕੇਟ ਨਾਲ ਪਿਤਾ ਜਾਂ ਮਾਤਾ ਦੇ ਆਧਾਰ ਕਾਰਡ ਦੀ ਨਕਲ ਦਿਓ। ਬੱਚੇ ਦੀ ਫੋਟੋ ਲਵਾਈ ਜਾਂਦੀ ਹੈ। ਜੇ ਪੰਜ ਸਾਲ ਤੋਂ ਘੱਟ ਉਮਰ ਹੋਵੇ, ਮਾਤਾ ਪਿਤਾ ਦੇ ਆਧਾਰ ਨਾਲ ਲਿੰਕ ਕਰ ਦਿੱਤਾ ਜਾਂਦਾ ਹੈ। ਆਧਾਰ ਕਾਰਡ ਆਉਣ ਵਿੱਚ ਸਮਾਂ, ਆਮ ਤੌਰ ਤੇ ਦਸ ਤੋਂ ਪੰਦਰਾਂ ਦਿਨ ਵਿੱਚ ਆਧਾਰ ਨੰਬਰ ਆ ਜਾਂਦਾ ਹੈ। U I D A I the website ਜਾਂ ਮਾਧਾਰ ਐਪ ਰਾਹੀਂ ਡਾਊਨਲੋਡ ਵੀ ਕਰ ਸਕਦੇ ਹੋ। ਆਧਾਰ ਕਾਰਡ ਆਉਣ ਵਿੱਚ ਸਮਾਂ, ਆਮ ਤੌਰ ਤੇ ਦਸ ਤੋਂ ਪੰਦਰਾਂ ਦਿਨ ਵਿੱਚ ਆਧਾਰ ਨੰਬਰ ਆ ਜਾਂਦਾ ਹੈ। U I D A I the website ਜਾਂ ਮਾਧਾਰ ਐਪ ਰਾਹੀਂ ਡਾਊਨਲੋਡ ਵੀ ਕਰ ਸਕਦੇ ਹੋ। ਆਧਾਰ ਕਾਰਡ ਆਉਣ ਵਿੱਚ ਸਮਾਂ, ਆਮ ਤੌਰ ਤੇ ਦਸ ਤੋਂ ਪੰਦਰਾਂ ਦਿਨ ਵਿੱਚ ਆਧਾਰ ਨੰਬਰ ਆ ਜਾਂਦਾ ਹੈ। U I D A I the website ਜਾਂ ਮਾਧਾਰ ਐਪ ਰਾਹੀਂ ਡਾਊਨਲੋਡ ਵੀ ਕਰ ਸਕਦੇ ਹੋ।